ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Chit Chat-Punjab ਵਿੱਚ ਆਪ ਸਭ ਦਾ ਇੱਕ ਵਾਰ ਫੇਰ ਸਵਾਗਤ ਹੈ ਜੀ। ਅੱਜ ਅਸੀਂ ਅ, ਕੁਝ ਖਾਸ ਸਰੋਤਾਂ ਤੇ ਨਜ਼ਰ ਮਾਰ ਰਹੇ ਹਾਂ। ਇਹ ਪੰਜਾਬੀ_ਸੂਬਾ_ਲਹਿਰ ਦੇ ਮਤਲਬ ਪੂਰੇ ਸੰਘਰਸ਼ ਤੇ ਅੱਜ ਦੀਆਂ ਚੁਣੌਤੀਆਂ ਬਾਰੇ ਨੇ।
ਹਾਂਜੀ, ਸਾਡਾ ਮਕਸਦ ਹੈ ਇਹਨਾਂ ਸਰੋਤਾਂ ਚੋਂ ਮਤਲਬ ਮੁੱਖ ਗੱਲਾਂ ਨੂੰ ਸਮਝਣਾ ਕਿ ਇਹ ਲਹਿਰ ਕਿਵੇਂ ਸ਼ੁਰੂ ਹੋਈ, ਕੀ ਔਕੜਾਂ ਆਈਆਂ ਤੇ ਅੱਜ ਤੇ ਇਸ ਦਾ ਕੀ ਅਸਰ ਹੈ, ਜਿਵੇਂ ਇਹਨਾਂ 'ਚ ਲਿਖਿਆ ਮਿਲਦਾ ਹੈ।
ਚਲੋ ਫਿਰ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਜਿਹੜੀ ਗੱਲ ਸਾਹਮਣੇ ਆਉਂਦੀ ਹੈ, ਉਹ ਆਜ਼ਾਦੀ ਤੋਂ ਵੀ ਪਹਿਲਾਂ ਦੀ ਹੈ, ਜਦੋਂ ਕਾਂਗਰਸੀ ਆਗੂਆਂ ਨੇ ਅ, ਭਾਸ਼ਾ ਦੇ ਆਧਾਰ ਤੇ ਸੂਬੇ ਬਣਾਉਣ ਦਾ ਵਾਅਦਾ ਕੀਤਾ ਸੀ। ਤੇ ਨਾਲੇ ਆਜ਼ਾਦੀ 'ਚ ਸਿੱਖਾਂ ਦੀਆਂ ਕੁਰਬਾਨੀਆਂ ਦਾ ਜ਼ਿਕਰ ਵੀ ਹੈ। ਕੁਝ ਸਰੋਤਾਂ ਕਹਿੰਦੇ ਨੇ ਨੱਬੇ ਫੀਸਦੀ ਤੱਕ।
ਹਾਂਜੀ, ਪਰ ਦੇਖੋ, ਇਹਨਾਂ ਸਰੋਤਾਂ 'ਚ ਇੱਕ ਗੱਲ ਸਾਫ਼ ਹੈ ਕਿ ਆਜ਼ਾਦੀ ਮਿਲਣ ਤੋਂ ਬਾਅਦ ਉਹ ਗੱਲ ਨਾ ਰਹੀ। ਵਾਅਦੇ ਪੂਰੇ ਨਹੀਂ ਹੋਏ, ਸਗੋਂ ਵੰਡ ਨੇ ਤਾਂ ਬਹੁਤ ਮਤਲਬ ਬਹੁਤ ਵੱਡਾ ਨੁਕਸਾਨ ਕੀਤਾ ਸਿੱਖ ਭਾਈਚਾਰੇ ਦਾ। ਯਾਨੀ ਮਾਲੀ, ਗੁਰਧਾਮ ਪਾਕਿਸਤਾਨ ਰਹਿ ਗਏ, ਜ਼ਮੀਨਾਂ ਗਈਆਂ, ਤਾਂ ਉਹ ਬੇਵਿਸ਼ਵਾਸੀ ਸ਼ੁਰੂ ਤੋਂ ਹੀ ਬਣ ਜਾਪਦੀ ਹੈ।
ਹੂੰ ਤੇ ਇਸੇ ਮਾਹੌਲ 'ਚ ਫਿਰ ਪੰਜਾਬੀ ਸੂਬੇ ਲਈ ਅਸਲੀ ਸੰਘਰਸ਼ ਸ਼ੁਰੂ ਹੁੰਦਾ ਹੈ, ਮਾਸਟਰ ਤਾਰਾ ਸਿੰਘ ਜੀ ਦੀ ਅਗਵਾਈ 'ਚ। ਪਰ ਸਰਕਾਰ ਦਾ ਰਵੱਈਆ, ਜਿਵੇਂ ਦੱਸਿਆ ਗਿਆ ਹੈ, ਉਹ ਸ਼ੁਰੂ ਤੋਂ ਹੀ ਸਖਤ ਸੀ। ਉੱਨੀ ਸੌ ਉਣੰਜਾ 'ਚ ਦਿੱਲੀ 'ਚ ਕਾਨਫਰੰਸ ਰੱਖਣੀ ਸੀ, ਮਾਸਟਰ ਜੀ ਨੂੰ ਰਸਤੇ 'ਚ ਹੀ ਗ੍ਰਿਫਤਾਰ ਕਰ ਲਿਆ।
ਹਾਂਜੀ, ਬਿਲਕੁਲ। ਗ੍ਰਿਫਤਾਰੀਆਂ, ਨੇਤਾਵਾਂ ਨੂੰ ਸਜ਼ਾਵਾਂ, ਇਹ ਸਭ ਚੱਲਿਆ। ਇਸ ਨਾਲ ਮਤਲਬ ਸੰਗਤਾਂ 'ਚ ਰੋਸ ਤਾਂ ਵਧਣਾ ਹੀ ਸੀ, ਪਰ ਦਬਾਅ ਦੇ ਬਾਵਜੂਦ ਹਿੰਮਤ ਨਹੀਂ ਹਾਰੀ। ਚਾਰ ਅਪ੍ਰੈਲ ਉੱਨੀ ਸੌ ਉਣੰਜਾ ਨੂੰ ਅੰਮ੍ਰਿਤਸਰ 'ਚ ਮੀਟਿੰਗ ਹੋਈ। ਉੱਥੇ ਪਹਿਲੀ ਵਾਰੀ ਰਸਮੀ ਤੌਰ ਤੇ ਪੰਜਾਬੀ ਸੂਬੇ ਦੀ ਮੰਗ ਦਾ ਮਤਾ ਪਾਸ ਹੋਇਆ।
ਅੱਛਾ, ਫਿਰ ਉੱਨੀ ਸੌ ਪਚਪਨ 'ਚ ਮਸਲਾ ਹੋਰ ਗੰਭੀਰ ਹੋ ਗਿਆ। ਪੰਜਾਬੀ ਸੂਬਾ ਜ਼ਿੰਦਾਬਾਦ ਨਾਰੇ ਤੇ ਹੀ ਪਾਬੰਦੀ ਲੱਗ ਗਈ ਤੇ ਮਾਸਟਰ ਤਾਰਾ ਸਿੰਘ ਜੀ ਨੇ ਮੋਰਚਾ ਸ਼ੁਰੂ ਕਰ ਦਿੱਤਾ। ਕਹਿੰਦੇ ਨੇ ਕੋਈ ਬਾਰਾਂ ਹਜ਼ਾਰ ਲੋਕਾਂ ਨੇ ਗ੍ਰਿਫਤਾਰੀਆਂ ਦਿੱਤੀਆਂ। ਚਾਰ ਜੁਲਾਈ ਉੱਨੀ ਸੌ ਪਚਪਨ ਦੀ ਘਟਨਾ, ਉਹ ਵੀ ਬਹੁਤ ਅਹਿਮ ਹੈ, ਜਦੋਂ ਪੁਲਿਸ ਸ਼੍ਰੀ ਹਰਮਿੰਦਰ ਸਾਹਿਬ ਕੰਪਲੈਕਸ ਅੰਦਰ ਗਈ।
ਹਾਂ, ਉਹ ਘਟਨਾ ਬਹੁਤ ਵੱਡੀ ਸੀ। ਉਸ ਤੋਂ ਬਾਅਦ ਹਾਲਾਤ ਬਦਲੇ, ਸਰਕਾਰ ਨੂੰ ਪਿੱਛੇ ਹਟਣਾ ਪਿਆ, ਪਾਬੰਦੀ ਵਾਪਸ ਲਈ ਤੇ ਉਦੋਂ ਦੇ ਮੁੱਖ ਮੰਤਰੀ ਭੀਮ ਸੈਨ ਸੱਚਰ ਨੇ ਖੁਦ ਮਤਲਬ ਸ੍ਰੀ ਦਰਬਾਰ ਸਾਹਿਬ ਆ ਕੇ ਮਾਫੀ ਮੰਗੀ।
ਪਰ ਗੱਲ ਇੱਥੇ ਮੁੱਕੀ ਨਹੀਂ।
ਨਹੀਂ, ਬਿਲਕੁਲ ਨਹੀਂ। ਉੱਨੀ ਸੌ ਸੱਠ 'ਚ ਫੇਰ ਮੋਰਚਾ ਲੱਗਾ, ਮਾਸਟਰ ਜੀ ਫਿਰ ਗ੍ਰਿਫਤਾਰ ਹੋਏ। ਦਿੱਲੀ 'ਚ ਸ਼ਾਂਤਮਈ ਜਲੂਸ ਤੇ ਪੁਲਿਸ ਤਸ਼ੱਦਦ ਹੋਇਆ, ਜਿਸ 'ਚੋਂ ਸੱਤ ਸਿੰਘਾਂ ਦੀ ਸ਼ਹੀਦੀ ਹੋਈ, ਇਹ ਵੀ ਸਰੋਤ ਦੱਸਦੇ ਨੇ।
ਹੂੰ ਸਰਕਾਰ ਨੇ ਤਾਂ ਹੋਰ ਸਖਤੀ ਕਰ ਦਿੱਤੀ ਫਿਰ। ਉੱਨੀ ਜੁਲਾਈ ਉੱਨੀ ਸੌ ਸੱਠ ਨੂੰ ਇੱਕ ਆਰਡੀਨੈਂਸ ਆ ਗਿਆ, ਜਿਸ 'ਚ ਅੰਦੋਲਨਕਾਰੀਆਂ ਨੂੰ ਮਦਦ ਦੇਣਾ ਜਾਂ ਪਤਾ ਨਾ ਦੱਸਣਾ ਵੀ ਜੁਰਮ ਸੀ। ਤਿੰਨ ਸਾਲ ਤੱਕ ਸਜ਼ਾ।
ਪਰ ਕਮਾਲ ਦੀ ਗੱਲ ਵੇਖੋ, ਸਿੰਘਾਂ ਦੀ ਦ੍ਰਿੜਤਾ। ਪੁੱਛਣ ਤੇ ਆਪਣਾ ਪਤਾ ਕੀ ਦੱਸਦੇ ਸੀ? ਪਿਤਾ ਗੁਰੂ ਗੋਬਿੰਦ ਸਿੰਘ ਜੀ, ਵਾਸੀ ਸ਼੍ਰੀ ਅਨੰਦਪੁਰ ਸਾਹਿਬ। ਅਦੁੱਤੀ ਮਿਸਾਲ ਹੈ ਜੀ ਇਹ ਤਾਂ।
ਸਹੀ ਗੱਲ ਹੈ। ਕੁਰਬਾਨੀਆਂ ਬਹੁਤ ਹੋਈਆਂ।
ਬਹੁਤ ਜ਼ਿਆਦਾ। ਕੁੱਲ ਮਿਲਾ ਕੇ ਜੇ ਸਰੋਤਾਂ ਨੂੰ ਵੇਖੀਏ, ਸਤਵੰਜਾ ਹਜ਼ਾਰ ਤੋਂ ਵੱਧ ਗ੍ਰਿਫਤਾਰੀਆਂ, ਤਰਤਾਲੀ ਸ਼ਹੀਦੀਆਂ, ਜੁਰਮਾਨੇ, ਕੈਦਾਂ। ਮਾਸਟਰ ਜੀ ਤੋਂ ਬਾਅਦ ਸੰਤ ਫਤਿਹ ਸਿੰਘ ਜੀ ਨੇ ਅਗਵਾਈ ਕੀਤੀ ਤੇ ਆਖਿਰ ਸਤਾਰਾਂ ਸਾਲ ਲੱਗ ਗਏ। ਇੱਕ ਨਵੰਬਰ ਉੱਨੀ ਸੌ ਛਿਆਹਠ ਨੂੰ ਪੰਜਾਬੀ ਸੂਬਾ ਬਣਿਆ, ਪਰ ਜਿਵੇਂ ਸਰੋਤ ਇਸ਼ਾਰਾ ਕਰਦੇ ਨੇ, ਇਹ ਪੂਰਾ ਨਹੀਂ ਸੀ, ਅਧੂਰਾ ਸੀ।
ਤੇ ਉਹੀ ਅਧੂਰਾਪਨ ਮਤਲਬ ਅੱਜ ਵੀ ਦਿਸਦਾ ਹੈ ਕਈ ਮਸਲਿਆਂ 'ਚ ਜੋ ਇਹ ਸਰੋਤ ਉਠਾਉਂਦੇ ਨੇ। ਆਪਣੀ ਰਾਜਧਾਨੀ ਚੰਡੀਗੜ੍ਹ, ਉਹ ਪੂਰੀ ਤਰ੍ਹਾਂ ਪੰਜਾਬ ਨੂੰ ਨਹੀਂ ਮਿਲੀ, ਕਿੰਨੇ ਪੰਜਾਬੀ ਬੋਲਦੇ ਇਲਾਕੇ ਬਾਹਰ ਰਹਿ ਗਏ।
ਹੂੰ ਹਾਂਜੀ, ਤੇ ਸਰ ਦਰਸ਼ਨ ਸਿੰਘ ਫੇਰੂਮਾਨ ਦੀ ਸ਼ਹੀਦੀ ਵੀ ਇਸੀ ਸੰਦਰਭ 'ਚ ਹੈ। ਚੁਹੱਤਰ ਦਿਨ ਦਾ ਮਰਨ ਵਰਤ ਰੱਖਿਆ ਉਹਨਾਂ ਨੇ, ਪਰ ਮੰਗਾਂ ਉੱਥੇ ਦੀਆਂ ਉੱਥੇ ਰਹੀਆਂ।
ਪਾਣੀਆਂ ਦਾ ਮਸਲਾ, ਉਹ ਤਾਂ ਅੱਜ ਵੀ ਬਹੁਤ ਵੱਡਾ ਮੁੱਦਾ ਹੈ।
ਬਿਲਕੁਲ। ਕਿਲ ਹੋਰ ਵੀ ਕਈ ਗੱਲਾਂ ਨੇ ਜਿਨ੍ਹਾਂ ਦਾ ਜ਼ਿਕਰ ਮਿਲਦਾ ਹੈ ਇਹਨਾਂ ਲਿਖਤਾਂ 'ਚ, ਜਿਵੇਂ ਚੰਡੀਗੜ੍ਹ 'ਚ ਕੇਂਦਰੀ ਸਰਵਿਸ ਰੂਲ ਲਾਗੂ ਹੋ ਗਏ ਦੋ ਹਜ਼ਾਰ ਬਾਈ 'ਚ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਯਾਨੀ ਬੀ ਬੀ ਐਮ ਬੀ, ਉਹਦੇ ਵਿੱਚੋਂ ਪੰਜਾਬ ਦਾ ਹੱਕ ਘਟਾ ਦਿੱਤਾ ਗਿਆ, ਇਹ ਵੀ ਦੋ ਹਜ਼ਾਰ ਬਾਈ ਦੀ ਗੱਲ ਹੈ।
ਅੱਛਾ।
ਫਿਰ ਆਰਥਿਕ ਮੁੱਦੇ, ਕਹਿੰਦੇ ਨੇ ਬਾਰਡਰ ਸਟੇਟ ਕਹਿ ਕੇ ਇੰਡਸਟਰੀ ਨਹੀਂ ਲੱਗਦੀ, ਪੰਜਾਬ ਵਾਲੇ ਦੂਜੇ ਰਾਜਾਂ 'ਚ ਜ਼ਮੀਨ ਨਹੀਂ ਲੈ ਸਕਦੇ, ਪਰ ਬਾਕੀ ਸਾਰੇ ਪੰਜਾਬ 'ਚ ਲੈ ਸਕਦੇ ਨੇ।
ਹਾਂ, ਇਹ ਵੀ ਇੱਕ ਨੁਕਤਾ ਹੈ।
ਟੈਕਸਿਆਂ ਦਾ ਬੋਝ। ਫਿਰ ਸਮਾਜਿਕ ਪੱਧਰ ਤੇ ਬੇਰੁਜ਼ਗਾਰੀ ਕਰਕੇ ਨੌਜਵਾਨ ਬਾਹਰ ਜਾ ਰਹੇ ਨੇ, ਪ੍ਰਵਾਸ ਬਹੁਤ ਹੋ ਰਿਹਾ, ਆਬਾਦੀ ਦਾ ਜਿਹੜਾ ਤਵਾਜ਼ਨ ਹੈ ਉਹ ਬਦਲ ਰਿਹਾ, ਕਿਸਾਨੀ ਤੇ ਖਤਰਾ, ਇਹ ਸਾਰੀਆਂ ਚਿੰਤਾਵਾਂ ਦਰਜ ਨੇ।
ਤਾਂ ਮਤਲਬ ਹੈ ਇਹ ਸਾਰੇ ਨੁਕਤੇ ਇਹੀ ਦੱਸਦੇ ਨੇ ਕਿ ਜਿਹੜਾ ਇਤਿਹਾਸਿਕ ਸੰਘਰਸ਼ ਸੀ, ਉਹਦੇ ਕਈ ਪਹਿਲੂ ਅੱਜ ਵੀ ਸਾਡੇ ਸਾਹਮਣੇ ਨੇ।
ਸੋ ਸਾਰੀ ਗੱਲਬਾਤ ਦਾ ਨਿਚੋੜ ਇਹੀ ਹੈ ਜੋ ਇਹ ਸਰੋਤ ਸਾਨੂੰ ਦੱਸਦੇ ਨੇ ਕਿ ਪੰਜਾਬੀ ਸੂਬਾ ਬੇਮਿਸਾਲ ਕੁਰਬਾਨੀਆਂ ਨਾਲ ਬਣਿਆ, ਲੰਮਾ ਸੰਘਰਸ਼ ਹੋਇਆ, ਪਰ ਕਈ ਬੁਨਿਆਦੀ ਮੰਗਾਂ ਜਿਵੇਂ ਰਾਜਧਾਨੀ, ਪਾਣੀ, ਇਲਾਕੇ, ਉਹ ਅੱਜ ਤੱਕ ਪੂਰੀ ਤਰ੍ਹਾਂ ਹੱਲ ਨਹੀਂ ਹੋਈਆਂ। ਇਸ ਇਤਿਹਾਸ ਨੂੰ ਸਮਝਣਾ ਅੱਜ ਦੀਆਂ ਚੁਣੌਤੀਆਂ ਨੂੰ ਵੇਖਣ ਲਈ ਬਹੁਤ ਜ਼ਰੂਰੀ ਹੈ।
ਅਸੀਂ ਉਮੀਦ ਕਰਦੇ ਹਾਂ ਕਿ ਇਹ ਜਾਣਕਾਰੀ ਸਾਡੇ ਸਰੋਤਿਆਂ ਲਈ ਅ, ਲਾਹੇਵੰਦ ਸਾਬਿਤ ਹੋਈ ਹੋਵੇਗੀ।
ਸਾਡੀ ਵਿਚਾਰ ਚਰਚਾ ਲਈ ਸਾਡੇ YouTube channel Chit Chat Punjab ਨੂੰ ਫੋਲੋ ਕਰੋ ਜੀ। ਕਿਰਪਾ ਕਰਕੇ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ। ਅਸੀਂ ਤੁਹਾਡੇ ਸੁਝਾਵਾਂ ਲਈ ਧੰਨਵਾਦੀ ਹੋਵਾਂਗੇ, ਇਸ ਲਈ ਕਿਰਪਾ ਕਰਕੇ ਉਹਨਾਂ ਨੂੰ ਹੇਠਾਂ ਟਿੱਪਣੀਆਂ ਵਿੱਚ ਛੱਡੋ।
ਤੇ ਜਾਂਦੇ ਹੋਏ ਇੱਕ ਸਵਾਲ ਤੁਹਾਡੇ ਵਿਚਾਰਨ ਲਈ ਛੱਡ ਰਹੇ ਹਾਂ। ਜਿਹੜੇ ਮੁੱਦੇ ਇਹਨਾਂ ਸਰੋਤਾਂ 'ਚ ਉਠਾਏ ਗਏ ਨੇ ਤੇ ਲੰਮੇ ਸਮੇਂ ਤੋਂ ਚੱਲ ਰਹੇ ਨੇ, ਉਹਨਾਂ ਦੇ ਹੱਲ ਲਈ ਭਵਿੱਖ ਵਿੱਚ ਕੀ ਪਹੁੰਚ ਅਪਣਾਈ ਜਾ ਸਕਦੀ ਹੈ, ਇਸ ਬਾਰੇ ਜ਼ਰੂਰ ਸੋਚਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।